ਕਾਂਗਰਸ ਪਾਰਟੀ ਅੰਦਰੋਂ ਜਿੰਨੀ ਟੁੱਟਦੀ ਜਾ ਰਹੀ ਹੈ, ਉਸ ਦੇ ਲੀਡਰ ਉਨੇ ਹੀ ਵੱਧ ਚੜ੍ਹ ਕੇ ਬੋਲਦੇ ਨਜ਼ਰ ਆ ਰਹੇ ਨੇ। ਗੱਲ ਕੀਤੀ ਜਾ ਰਹੀ ਹੈ ਆਦਮਪੁਰ ਤੋਂ ਕਾਂਗਰਸ ਦੇ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਦੀ। ਸੁਖਵਿੰਦਰ ਸਿੰਘ ਕੋਟਲੀ ਚਰਨਜੀਤ ਸਿੰਘ ਚੰਨੀ ਦੇ ਕਰੀਬੀ ਤਾਂ ਨੇ, ਪਰ ਹੁਣ ਸੀਐਮ ਭਗਵੰਤ ਮਾਨ ਨੂੰ ਚੇਤਾਵਨੀ ਦਿੰਦੇ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਹਿੰਦੇ ਨੇ ਕਿ ਸੀਐਮ ਭਗਵੰਤ ਮਾਨ ਨੇ ਆਖਿਆ ਸੀ ਕਿ ਕਾਂਗਰਸ ਪੰਜਾਬ ਚੋਂ ਖਤਮ ਹੋ ਗਈ ਹੈ। ਕੋਟਲੀ ਸਾਹਿਬ ਕਹਿੰਦੇ ਨੇ ਕਿ ਸੀਐਮ ਭਗਵੰਤ ਮਾਨ ਨੂੰ ਖੁੱਲ੍ਹਾ ਚੈਲੰਜ ਆ, ਪੂਰੇ ਪੰਜਾਬ ਚੋਂ 13 ਦੀਆਂ 13 ਸੀਟਾਂ ਤੋਂ ਜਿੱਧਰੋਂ ਮਰਜ਼ੀ ਲੜ ਪੈਣ, ਲੋਕ ਉਹਨਾਂ ਨੂੰ ਦੱਸ ਦੇਣਗੇ ਕਿ ਆਮ ਆਦਮੀ ਪਾਰਟੀ ਕਿੰਨੇ ਕੁ ਪਾਣੀ 'ਚ ਹੈ। ਯਾਨੀ ਕਿ ਸਿੱਧਾ ਚੈਲੰਜ ਸੀਐਮ ਭਗਵੰਤ ਮਾਨ ਨੂੰ ਦੇ ਦਿੱਤਾ ਗਿਆ। ਪਰ ਇੱਥੇ ਹੀ ਸਿਰਫ ਗੱਲ ਨਹੀਂ ਮੁੱਕੀ, ਉਹਨਾਂ ਨੇ ਟਵੀਟ ਕੀਤਾ। ਟਵੀਟ ਕਰਕੇ ਉਸ ਦੇ ਵਿੱਚ ਬਹੁਤ ਗੱਲਾਂ ਲਿਖੀਆਂ ਨੇ। ਕਾਂਗਰਸ ਪਾਰਟੀ ਦੇ ਵਿਧਾਇਕ ਅੰਮ੍ਰਿਤਪਾਲ ਸਿੰਘ ਬਾਰੇ ਵੀ ਇਸ ਵਿੱਚ ਚਰਚਾ ਕਰ ਗਏ ਨੇ। ਸੀਐਮ ਭਗਵੰਤ ਮਾਨ ਨੂੰ ਤਾਂ ਕਿਹਾ ਹੀ ਕਿਹਾ, ਪਰ ਉਸ ਦੇ ਵਿੱਚ ਐਨਐਸਏ ਲੱਗੇ ਸਿੰਘਾਂ ਬਾਰੇ ਗੱਲਾਂ ਕਰ ਗਏ ਨੇ, ਅੰਮ੍ਰਿਤਪਾਲ ਸਿੰਘ ਬਾਰੇ ਗੱਲ ਕਰ ਗਏ ਨੇ। ਲੁਕਵੀਂ ਗੱਲ ਕੀਤੀ ਹੈ, ਐਨਐਸਏ ਦਾ ਹਵਾਲਾ ਦੇ ਕੇ ਗੱਲ ਕੀਤੀ ਹੈ, ਪਰ ਸਮਝਿਆ ਜਾ ਸਕਦਾ ਕਿ ਕਿੱਧਰ ਵੱਲ ਨੂੰ ਇਸ਼ਾਰਾ ਆ। ਕੋਟਲੀ ਸਾਹਿਬ ਵੀ ਸਮਝਦੇ ਨੇ ਕਿ ਪੰਜਾਬ ਦੇ ਵਿੱਚ ਵੱਧ ਕਰਕੇ ਜਿਹੜੇ ਲੋਕ ਨੇ, ਜਿਹੜੇ ਨੌਜਵਾਨ ਵੀ ਨੇ, ਉਹਨਾਂ ਦਾ ਰੁਝਾਨ ਕੀ ਹੈ, ਔਰ ਸ਼ਾਇਦ ਉਹ ਸਮਝਦੇ ਨੇ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਜ਼ਿਆਦਾ ਲਗਾਵ ਰੱਖਦੇ ਨੇ ਲੋਕ, ਜਿਸ ਵਾਸਤੇ ਸ਼ਾਇਦ ਹੁਣ ਕਾਂਗਰਸ ਦੇ ਲੀਡਰਾਂ ਨੂੰ ਵੀ ਉਹੀ ਬੋਲੀ ਬੋਲਣੀ ਪੈ ਜਾਣੀ ਹੈ। ਐਨਐਸਏ ਲਗਾ ਕੇ ਸਜ਼ਾ ਭੁਗਤ ਰਹੇ ਨੇ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਸਾਥੀ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਤੇ ਉਹਨਾਂ ਦੀ ਹਮਾਇਤ ਦੇ ਵਿੱਚ ਲੁਕਵੇਂ ਰੂਪ ਦੇ ਵਿੱਚ ਸੁਖਵਿੰਦਰ ਸਿੰਘ ਕੋਟਲੀ ਜ਼ਰੂਰ ਆ ਗਏ ਨੇ। ਐਨਐਸਏ ਵਾਲੇ ਸਿੰਘਾਂ ਦੀ ਗੱਲ ਕੀਤੀ ਗਈ ਹੈ ਸੁਖਵਿੰਦਰ ਸਿੰਘ ਕੋਟਲੀ ਵੱਲੋਂ, ਔਰ ਨਾਲ ਦੀ ਨਾਲ ਸੀਐਮ ਭਗਵੰਤ ਮਾਨ ਨੂੰ ਸਿੱਧੀ ਚੇਤਾਵਨੀ ਵੀ ਦਿੱਤੀ ਗਈ ਹੈ, ਚੈਲੰਜ ਦਿੱਤਾ ਗਿਆ ਕਿ ਆਪ ਆ ਕੇ ਚੋਣ ਲੜਨ, ਫਿਰ ਪਤਾ ਲੱਗੂਗਾ ਕਿ ਆਖਿਰ ਲੋਕ ਚਾਹੁੰਦੇ ਕੀ ਨੇ। ਦੂਜੀ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਦੀ, ਅੰਮ੍ਰਿਤਪਾਲ ਸਿੰਘ ਦੇ ਵੀ ਚਰਚੇ ਖਾਸੇ ਨੇ। ਪਹਿਲਾਂ ਦੱਸਦੇ ਹਾਂ ਚਰਚਾ ਕੀ ਹੈ, ਮੁੜ ਕੇ ਦੱਸਦੇ ਹਾਂ ਕਿ ਇਸ ਦੇ ਉੱਤੇ ਟਿੱਪਣੀ ਕੀ ਹੈ। ਚਰਚਾ ਇਹ ਹੈ ਕਿ ਖਡੂਰ ਸਾਹਿਬ ਤੋਂ ਲੋਕ ਸਭਾ ਸੀਟ ਲੜ ਸਕਦਾ ਅੰਮ੍ਰਿਤਪਾਲ ਸਿੰਘ, ਪਰ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ? ਆਖਿਰਕਾਰ ਕੀ ਅੰਮ੍ਰਿਤਪਾਲ ਸਿੰਘ ਚੋਣ ਲੜ ਸਕਦਾ ਆ, ਕੀ ਇਸ ਸਥਿਤੀ ਦੇ ਵਿੱਚ ਹੈਗਾ? ਤਾਂ ਬਿਲਕੁਲ ਇਸ ਸਥਿਤੀ ਦੇ ਵਿੱਚ ਹੋ ਸਕਦਾ, ਕਿਉਂਕਿ ਸਿਮਰਨਜੀਤ ਸਿੰਘ ਮਾਨ ਨੇ ਵੀ ਜੇਲ੍ਹ ਅੰਦਰੋਂ ਚੋਣ ਲੜੀ ਸੀ ਤੇ ਚੋਣ ਜਿੱਤੇ ਵੀ ਸਨ। ਸਿਮਰਨਜੀਤ ਸਿੰਘ ਮਾਨ ਨੇ ਇਲੈਕਸ਼ਨਸ ਲੜੇ ਹੋਏ ਨੇ ਜੇਲ੍ਹ ਦੇ ਅੰਦਰੋਂ। ਉਸੇ ਤਰ੍ਹਾਂ ਚਰਚਾਵਾਂ ਇਹ ਨੇ ਕਿ ਅੰਮ੍ਰਿਤਪਾਲ ਸਿੰਘ ਵੀ ਜੇਲ੍ਹ ਦੇ ਅੰਦਰੋਂ ਚੋਣ ਲੜ ਸਕਦਾ ਹੈ, ਜੇਲ੍ਹ ਦੇ ਅੰਦਰੋਂ ਅੰਮ੍ਰਿਤਪਾਲ ਸਿੰਘ ਵੱਲੋਂ ਇਲੈਕਸ਼ਨ ਲੜੀ ਜਾ ਸਕਦੀ ਹੈ, ਚਰਚਾਵਾਂ ਕਹਿੰਦੀਆਂ ਪਈਆਂ ਨੇ। ਔਰ ਇਹ ਚਰਚਾਵਾਂ ਇਹ ਵੀ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਥੱਲੇ ਇਹ ਚੋਣ ਲੜੀ ਜਾ ਸਕਦੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਹੁਣ ਜ਼ਿਆਦਾ ਸਰਗਰਮ ਨਜ਼ਰ ਆ ਰਹੇ ਨੇ। ਉਹੀ ਬਿਕਰਮ ਸਿੰਘ ਮਜੀਠੀਆ ਜਿਹੜੇ ਜਦੋਂ ਫਰਾਰੀ ਚੱਲਦੀ ਪਈ ਸੀ ਅੰਮ੍ਰਿਤਪਾਲ ਸਿੰਘ ਦੀ, ਉਸ ਵੇਲੇ ਤੰਜ ਕੱਸਦੇ ਸੀ ਕਿ ਇੱਕ ਅੰਮ੍ਰਿਤਪਾਲ ਸਿੰਘ ਨਹੀਂ ਫੜਿਆ ਜਾਂਦਾ, ਅੱਗੇ ਅੱਗੇ ਤੁਰਿਆ ਜਾਂਦਾ, ਮਗਰ ਮਗਰ ਪੁਲਿਸ ਹੈ, ਫੜਿਆ ਨਹੀਂ ਜਾ ਰਿਹਾ। ਉਹੀ ਬਿਕਰਮ ਸਿੰਘ ਮਜੀਠੀਆ ਹੁਣ ਹਮਾਇਤ ਵਿੱਚ ਆ ਗਏ ਨੇ ਕਿ ਸਿੰਘ ਜਿਹੜੇ ਐਨਐਸਏ ਲਾ ਕੇ ਜੇਲ੍ਹਾਂ 'ਚ ਡੱਕੇ ਪਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਹੁਣ ਹਰਾਸ ਕੀਤਾ ਜਾ ਰਿਹਾ ਹੈ। ਸਿੱਧੇ ਤੌਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਹੋ ਰਹੀ ਹੈ। ਇਹ ਦੋ ਗੱਲਾਂ, ਦੋ ਤਲਵਾਰਾਂ ਇੱਕ ਮਿਆਨ ਦੇ ਵਿੱਚ ਫਿੱਟ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ, ਪਰ ਲੋਕ ਸਮਝਦਾਰ ਨੇ, ਲੋਕ ਸਮਝਦੇ ਨੇ ਕਿ ਅਕਾਲੀ ਦਲ ਕੀ ਕਰਨਾ ਚਾਹੁੰਦਾ ਆ। ਪਰ ਇਸੇ ਦੇ ਵਿੱਚੋਂ ਹੁਣ ਇੱਕ ਉਪਜ ਹੈਗੀ ਆ ਕਿ ਅਕਾਲੀ ਦਲ ਅੰਮ੍ਰਿਤਪਾਲ ਸਿੰਘ ਨੂੰ ਚੋਣ ਲੜਾ ਸਕਦਾ ਆ। ਬੜੇ ਬੁੱਧੀਜੀਵੀ ਇਸ ਉੱਤੇ ਵਿਚਾਰ ਕਰ ਰਹੇ ਨੇ। ਕਈ ਕਹਿੰਦੇ ਨੇ ਲੜਾਇਆ ਵੀ ਜਾ ਸਕਦਾ ਹੈ, ਕਈ ਕਹਿੰਦੇ ਕਿ ਵਰਤਿਆ ਜਾ ਸਕਦਾ ਇਹ ਨਾਮ, ਵਰਤੀ ਜਾ ਸਕਦੀ ਹੈ ਸ਼ਖਸੀਅਤ, ਪਰ ਕਈ ਕਹਿੰਦੇ ਨੇ ਕਿ ਇਸ ਤਰ੍ਹਾਂ ਮੁਮਕਿਨ ਨਹੀਂ ਹੈ, ਅਕਾਲੀ ਦਲ ਆਪਣੇ ਹੀ ਪੈਰ ਦੇ ਉੱਤੇ ਕੁਹਾੜੀ ਨਹੀਂ ਮਾਰੇਗਾ। ਕਈ ਆ ਵੀ ਕਹਿੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਚੋਣ ਜਿਹੜੀ ਹੈ ਉਹ ਨਹੀਂ ਲੜਾਈ ਜਾਵੇਗੀ, ਪਰ ਇਸ ਉੱਤੇ ਫਿਲਹਾਲ ਸ਼ਸ਼ੋਪੰਜ ਚੱਲਦੀ ਪਈ ਹੈ। ਚੋਣ ਲੜਾਈ ਜਾਵੇਗੀ ਜਾਂ ਨਹੀਂ, ਉਹ ਵਕਤ ਦੇ ਉੱਤੇ ਛੱਡ ਦੇਣਾ ਚਾਹੀਦਾ। ਪਰ ਅੰਮ੍ਰਿਤਪਾਲ ਸਿੰਘ ਦਾ ਨਾਮ ਆਉਣ ਸਾਰ ਹੀ ਬਹੁਤ ਸਾਰੀਆਂ ਚਰਚਾਵਾਂ ਆਪਣੇ ਆਪ ਉਜਾਗਰ ਹੋ ਗਈਆਂ ਨੇ। ਪਹਿਲਾਂ ਕਿਆਸਰਾਈ ਤੋਂ ਸ਼ੁਰੂ ਹੋਈ ਗੱਲ, ਪਹਿਲਾਂ ਕਿਹਾ ਗਿਆ ਕਿ ਅੰਮ੍ਰਿਤਪਾਲ ਸਿੰਘ ਜੇ ਚੋਣ ਲੜਦਾ ਫਿਰ ਕੀ ਹਾਲਾਤ ਬਣ ਸਕਦੇ ਨੇ। ਹੌਲੀ ਹੌਲੀ ਗੱਲ ਇੱਥੇ ਤੱਕ ਪਹੁੰਚ ਗਈ ਕਿ ਅਕਾਲੀ ਦਲ ਅੰਮ੍ਰਿਤਪਾਲ ਸਿੰਘ ਨੂੰ ਚੋਣ ਲੜਾ ਸਕਦਾ। ਜ਼ਾਹਿਰ ਤੌਰ ਦੇ ਉੱਤੇ ਤਾਂ ਕਿਹਾ ਗਿਆ ਕਿਉਂਕਿ ਹਮਾਇਤ ਸ਼ਾਇਦ ਅੱਜ ਕੱਲ੍ਹ ਜ਼ਿਆਦਾ ਹੋ ਰਹੀ ਹੈ, ਪਰ ਦੂਜੇ ਪਾਸੇ ਹੁਣ ਚਰਚਾਵਾਂ ਇਹ ਨੇ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਹੀ ਚੋਣ ਲੜ ਸਕਦਾ ਆ। ਆਉਂਦੇ ਸਮੇਂ ਦੇ ਵਿੱਚ ਪੁਸ਼ਟੀ ਕੌਣ ਕਰਦਾ ਇਸ ਗੱਲ ਦੇ ਉੱਤੇ, ਇਹ ਵੇਖਣਾ ਹੋਵੇਗਾ। ਫਿਲਹਾਲ ਤਾਂ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ, ਕਿਉਂਕਿ NSA ਉਸ ਉੱਤੇ ਦੁਬਾਰਾ ਲਗਾ ਦਿੱਤੀ ਗਈ ਸੀ। ਸਜ਼ਾ ਪੂਰੀ ਹੁੰਦੀ ਹੈ ਨਹੀਂ ਹੁੰਦੀ, ਜੇਲ੍ਹ 'ਚ ਰਹਿੰਦਾ ਨਹੀਂ ਰਹਿੰਦਾ, ਦੁਬਾਰਾ ਭੁੱਖ ਹੜਤਾਲ ਕਰਦਾ ਨਹੀਂ ਕਰਦਾ, ਅਜੇ ਇਹ ਸੋਚ ਲੈਣਾ ਚਾਹੀਦਾ ਹੈ। ਚੋਣ ਲੜਦਾ ਨਹੀਂ ਲੜਦਾ, ਇਸ ਵਿੱਚ ਤਾਂ ਸ਼ਾਇਦ ਕੋਈ ਕੰਕਰੀਟ ਦਾਅਵਾ ਵੀ ਨਾ ਹੋਵੇ, ਪਰ ਅਕਾਲੀ ਦਲ ਦਾ ਅਚਾਨਕ ਹੋਇਆ ਝੁਕਾਅ ਜਿਹੜਾ ਅੰਮ੍ਰਿਤਪਾਲ ਸਿੰਘ ਵੱਲ ਹੈਗਾ, ਉਹ ਜ਼ਰੂਰ ਕਈ ਸਵਾਲ ਖੜੇ ਕਰਦਾ ਆ। ਬਿਕਰਮ ਸਿੰਘ ਮਜੀਠੀਏ ਦਾ ਬਦਲਿਆ ਰਵੱਈਆ ਬਹੁਤ ਸਾਰੇ ਸਵਾਲ ਖੜੇ ਕਰਦਾ। ਖੈਰ, ਆਉਂਦੇ ਸਮੇਂ ਨੂੰ ਕੀ ਕੁਝ ਸਾਹਮਣੇ ਆਵੇਗਾ ਉਹ ਵਕਤ ਦੱਸੇਗਾ। ਫਿਲਹਾਲ ਕਾਂਗਰਸ ਲੀਡਰ ਵੀ ਹੁਣ NSA ਲੱਗੇ ਸਿੰਘਾਂ ਦੀ ਹਮਾਇਤ ਉੱਤੇ ਉਤਰ ਆਏ ਨੇ। ਚੋਣ ਪਿੜ ਹੋਰ ਕਿੰਨੀ ਭਖੇਗੀ, ਸਮਾਂ ਰਹਿੰਦਿਆਂ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.